ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਦੀ ਧਰਮ ਪਤਨੀ ਸੰਦੀਪ ਕੌਰ ਖਾਲਸਾ ਜਿਹੜੀ ਹੈ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਕਾਫਲੇ ਲੈ ਕੇ ਜਾ ਰਹੇ ਨੇ ਅਤੇ ਉਹ ਖਨੌਰੀ ਬਾਰਡਰ ਦੇ ਉੱਤੇ 11 ਬੱਸਾਂ ਦਾ ਕਾਫਲਾ ਲੈ ਕੇ ਪਹੁੰਚ ਰਹੇ ਨੇ ਅਤੇ ਜਿੰਨਾ ਵੱਧ ਤੋਂ ਵੱਧ ਸਹਿਯੋਗ ਉਹ ਕਰ ਸਕਦੇ ਨੇ ਉਹਨਾਂ ਕਰ ਰਹੇ ਨੇ ਤੇ ਹੋਰ ਵੀ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਤੁਸੀਂ ਵੀ ਵੱਧ ਤੋਂ ਵੱਧ ਕਿਸਾਨਾਂ ਦਾ ਸਾਥ ਦਿਵੋ ਅਤੇ ਅਸੀਂ ਇਹ ਕਿਸਾਨਾਂ ਦੇ ਸਾਥ ਦੇ ਨਾਲ-ਨਾਲ ਅਸੀਂ ਬੰਦੀ ਸਿੰਘਾਂ ਨੂੰ ਵੀ ਛਡਾ ਰਹੇ ਆ ਤੇ ਉਹਨਾਂ ਦਾ ਹੋਰ ਕੀ ਕਹਿਣਾ ਉਹ ਤੁਹਾਨੂੰ ਸੁਣਾਉਨੇ ਆ ਆਪ ਸਭ ਨੂੰ ਪਤਾ ਲੰਬੇ ਸਮੇਂ ਤੋਂ ਕਿਸਾਨ ਅੰਦੋਲਨ ਚੱਲ ਰਿਹਾ ਆ ਆਪ ਦੀਆਂ ਹੱਕੀ ਮੰਗਾਂ ਨੂੰ ਲੈ ਕੇ ਕਿਸਾਨ ਅੰਦੋਲਨ ਕਰ ਰਹੇ ਪਹਿਲਾ ਸਾਲ ਪਾਰ ਦਿੱਲੀ ਦੇ ਬਾਹਰਾਂ ਤੇ ਬੈਠੇ ਰਹੇ 700 ਕਿਸਾਨ ਵੀ ਨੇ ਆਪ ਦੀ ਜਾਨ ਇਸ ਕਿਸਾਨੀ ਅੰਦੋਲਨ 'ਚ ਦਿੱਤੀ ਤਰਬਾਨਦ ਕੀਤੀ ਸਰਕਾਰ ਨੇ ਵਾਅਦੇ ਕੀਤੇ ਇਹ ਤਿੰਨ ਕਾਲੇ ਕਾਨੂੰਨ ਸੀ ਉਹ ਵਾਪਸ ਲਵਾਂਗੇ ਵਾਪਸ ਲਏ ਪਰ ਜਿਹੜੇ ਵਾਅਦੇ ਕੀਤੇ ਸੀ ਐਮਐਸਪੀ ਦੀ ਗਰੰਟੀ ਦਾ ਕਰਜ਼ਾ ਮਾਫੀ ਦਾ ਉਹਨਾਂ ਵਾਂਗਿਆ ਤੋਂ ਸਰਕਾਰ ਮੁਕਰ ਗਈ ਤੇ ਆਖਰਦਾਰਾ ਫਿਰ ਕਿਸਾਨਾਂ ਨੇ ਦਿੱਲੀ ਜਾਣ ਦੀ ਸੋ ਯਤਿਆਰੀ ਕੀਤੀ ਤਾਂ ਹਰਿਆਣਾ ਸਰਕਾਰ ਨੇ ਹਰਿਆਣੇ ਤੇ ਪੰਜਾਬ ਦੇ ਬਾਰਡਰਾਂ ਤੇ ਕਿਸਾਨਾਂ ਨੂੰ ਰੋਕਿਆ ਅੱਥਰੂ ਗਾਂਸ਼ ਦੇ ਗੋਲੇ ਸਿੱਤੇ ਬਹੁਤ ਤਸ਼ੱਦਦਤਾ ਆਇਆ ਇੱਕ ਕਿਸਾਨ ਸ਼ੁਭਦੀਪ ਸਿੰਘ ਉਸ ਅੰਦੋਲਨ ਦੇ ਵਿੱਚ ਆਪਣੀ ਕੁਰਬਾਨੀ ਵੀ ਦੇ ਗਿਆ ਤੇ 11-12 ਮਹੀਨੇ ਹੋ ਕਿਸਾਨ ਸ਼ਾਂਤ ਵੀ ਬਾਰਡਰਾਂ ਤੇ ਬੈਠੇ ਸੀ ਜਦੋਂ ਅੰਨੀ ਬੋਲੀ ਸਰਕਾਰ ਨੇ ਗੱਲ ਨਾ ਸੁਣੀ ਤਾਂ ਆਖਰ ਸਰਦਾਰ ਜਪਜੀਤ ਸਿੰਘ ੱਲੇਵਾਲ ਨੂੰ ਮਰਨ ਵਰਤ ਤੇ ਬੈਠਣਾ ਪਿਆ ਅੱਜ ਉਹਨਾਂ ਨੂੰ 19 ਦਿਨ ਹੋ ਗਏ ਆ ਮਰਨ ਵਰਤ ਤੇ ਬੈਠਿਆ ਨੂੰ ਅੱਜ ਵਿੰਪਰ ਪਾਰਲੀਮੈਂਟ ਜਿਸ ਪਰਿਵਾਰ ਦੀ ਮਹਾਨ ਕੁਰਬਾਨੀ ਆ ਜਿਨ੍ਹਾਂ ਨੇ ਜਦੋਂ ਵੀ ਤੌਰ ਤੇ ਜਾਲਮ ਸਰਕਾਰ ਦੇ ਜ਼ੁਲਮ ਢਾਉਣ ਵਾਲੀ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜਿਨ੍ਹਾਂ ਨੇ ਸਾਡੇ ਸੈंती ਗੁਰਦੁਆਰੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਗੁਰੂ ਰਾਮਦਾਸ ਦਾ ਦਰ ਉਹ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਕੇ ਦੁੱਖ ਦੂਰ ਹੁੰਦਿਆਂ ਨੂੰ ਲਹੂ ਲਹਾਨ ਕਰਨ ਵਾਲੀ ਉਸ ਪਾਪ ਨੇਂਦਰਾ ਗੱਜ ਨੂੰ ਸੋਧਾ ਲਾਉਣ ਵਾਲੀ ਉਹਨਾਂ ਦਾ ਜੂਨ ਆ ਉਸ ਪਰਿਵਾਰ ਦਾ ਭਾਈ ਸਰਬਜੀਤ ਸਿੰਘ ਜੀ ਖਾਲਸਾ ਮੈਂਬਰ ਪਾਰਲੀਮੈਂਟ ਬੋਲੇ ਸਾਨਹਾਂ ਹੋਰ ਵੀ ਬਹੁਤ ਬਣੇ ਆ 12 ਤੇ 7 ਰਾਸਵਾ ਮੈਂਬਰ ਚੁਣੇ ਗਏ ਆ ਪਰ ਇਹ ਖੂਨ ਚ ਹੁੰਦੀ ਆ ਗੱਲਾਂ ਜਿਹੜਾ ਖੂਨ ਹੀ ਬਾਗੀ ਆ ਤੇ ਉਹਨੇ ਬਾਗੀ ਰਹਿਣਾ ਜਦੋਂ ਸਹਿਬਜ਼ਾਦੇ ਨੂੰ ਨੀਅਤ ਚੰਨ ਲੈ ਤੇ ਸੁਚਾ ਆਨੰਦ ਨੇ ਕਿਹਾ ਸੀ ਸੱਪਾਂ ਦੇ ਪੁੱਤ ਛਾਪੀ ਬਣਨਗੇ ਵੱਡੇ ਹੋ ਕੇ ਤਾਂ ਉਸ ਵੇਲੇ ਨੀਅਤ ਚੜੇ ਗਏ ਸੀ ਸਰਕਾਰਾਂ ਨੂੰ ਪਤਾ ਹੁੰਦਾ ਜਿਹੜੇ ਬੰਦੇ ਬਾਗੀ ਆ ਉਹਨਾਂ ਨੇ ਬਾਗੀ ਰਹਿਣਾ ਤੇ ਉਹ ਪਰਿਵਾਰ ਦਾ ਇਹ ਖੂਨ ਆ ਭਾਈ ਸਰਵਿਸਿੰਘ ਜੀ ਖਾਲਸਾ ਪਿਛਲੇ ਦਿਨੀ ਉੱਥੇ ਗਏ ਗਦਰੀ ਸਿੰਘ ਢੱਲੇਵਾਲ ਨਾਲ ਮੁਲਾਕਾਤ ਵੀ ਕੀਤੀ ਕਈ ਲੋਕ ਕਹਿ ਰਹੇ ਆਂ ਅੰਦਰ ਪਾਰਲੀਮੈਂਟ ਚ ਪਾਰਲੀਮੈਂਟ ਚ ਦੋ ਕੁ ਟਾਈਮ ਮਿਲਦੇ ਕੈਂਪੀ ਨੂੰ ਜਿਹੜਾ 7-8 ਐਮਪੀ ਤੁਸੀਂ ਦੇਖੇ ਹੋ ਇੱਕ ਜਣੇ ਨੂੰ ਟਾਈਮ ਦੇ ਦਿੰਦੇ ਹੋ ਬੋਲ ਪੈਂਦਾ ਆਪਣਾ ਇੱਕ ਆਯਾਤ ਉਮੀਦਵਾਰ ਇੱਕ ਡਿਗੜੂਗੜ ਜੇਲ੍ਹ ਦੇ ਵਿੱਚ ਬੰਦ ਦਾ ਪਈ ਅਮਰਪਾਲ ਸਿੰਘ ਸਰਕਾਰ ਜਾਣਬੋਚ ਕਿ ਉਥੇ ਟਾਈਮ ਨਹੀਂ ਦੇ ਰਹੀ ਬੋਲਣ ਦਾ ਪਰ ਸਾਡਾ ਪਾਰਲੀਮੈਂਟ ਤੁਸੀਂ ਹੋ ਤੁਸੀਂ ਸਾਨੂੰ ਦਿਖਾਇਆ ਅਸੀਂ ਦੇਸ਼ ਘਰ ਦੁਨੀਆ ਭਰ ਚ ਟਵਾਡੇ ਰਾਹੀਂ ਅੱਜ ਜਿਹੜਾ ਵੱਡਾ ਕੱਠ ਲੈ ਕੇ ਜਾ ਰਹੇ ਆਂ ਬੀਬੀ ਸੰਦੀਪ ਕੌਰ ਖਾਲਸਾ ਜੋ ਧਰਮ ਪਤਨੀ ਨੇ ਪਾਈ ਸਰਵਿਸ ਸਿੰਘ ਜੀ ਖਾਲਸਾ ਦੇ ਨੌਵੇਂ ਸ਼ਹੀਦ ਭਾਈ ਜਨ ਸਿੰਘ ਦੇ ਉਹਨਾਂ ਦੀ ਵਾਈ ਚ ਕਿ ਲੋਕਾਂ ਦੇ ਤੱਕ ਦੁਨੀਆ ਤੱਕ ਆਵਾਜ਼ ਜਾਵੇ ਕਿ ਅੱਜ ਕਿਸਾਨ ਬਾਡਰਾ ਤੇ ਬੈਠੇ ਪਾਰਲੀਮੈਂਟ ਮੈਂਬਰ ਮੈਂਬਰ ਵੱਲੋਂ ਅੱਜ ਵੱਡਾ ਜਥਾ ਲੈ ਕੇ ਜਾਇਆ ਜਾ ਰਿਹਾ ਅੱਜ ਅਸੀਂ 11 ਬੱਸਾਂ ਜੋ ਵੱਖ-ਵੱਖ ਪਿੰਡਾਂ 'ਚ ਦਿੱਤੀਆਂ ਚੱਲੀਆਂ ਵੰਜਾਂ ਜਿਵੇਂ ਕਿੱਧਰ ਵਾਹੇ ਹਲਕੇ ਤੋਂ ਇਕੱਠੇ ਤੁਰਨਾ ਆਪਾਂ ਤਾਲੀ ਨਾਲ ਕਰਿਓ ਨਿਸਾਨ ਦਾ ਨਜੰਨਾ ਜਾ ਰਿਹਾ ਜਾਣਾ ਚਾਹੀਦਾ ਸਾਨੂੰ ਬਹੁਤ ਵਧੀਆ ਗੱਲ ਆ ਪਰ ਜਦੋਂ ਆ ਕਾਫਲੇ ਦਾ ਪ੍ਰਭਾਵ ਪੈਣਾ ਇੱਕ ਮੈਂਬਰ ਪਾਰਲੀਮੈਂਟ ਦਾ ਪ੍ਰਭਾਵ ਪੈਣਾ ਜਿਹੜੇ ਗੁੰਗੇ ਬੋਲੇ ਜਿਹੜੇ ਸੁੱਤੇ ਪਏ ਆ ਹੋਰ ਵੀ 12 13 ਨੰਬਰ ਪਾਰਲੀਮੈਂਟ ਉਹ ਵੀ ਉੱਠ ਪੈਣਗੇ ਇੰਨੇ ਨਾਲ ਇਸ ਚੀਜ਼ ਦਾ ਬਹੁਤ ਵੱਡਾ ਪ੍ਰਭਾਵ ਜਾਣਾ ਆ ਪੈ ਇਕੱਠਿਆਂ ਨੇ ਚੱਲਣਾ ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ ਜਿਹੜੇ ਸਵੇਰ 6 ਵਜੇ ਤੋਂ ਪਈ 7 ਵਜੇ ਤੋਂ ਤੁਰੇ ਹੋਏ ਆ ਭੈਣ ਦੀ ਮੁਹਾਲੀ ਤੋਂ ਆਏ ਆ ਇਹ ਕੱਲ ਇਥੋਂ ਡਿਬੜੂਗੜ ਜੇਲ੍ਹ ਚ ਬੰਦ ਬਸੰਤ ਸਿੰਘ ਉਹਨਾਂ ਦੇ ਭੋਗ ਤੋਂ ਗਏ ਸੀ ਸਵੇਰ 5 ਵਜੇ ਫੇਰ ਉਥੋਂ ਚੱਲ ਕੇ ਆਏ ਆ ਤੇ ਭਾਈ ਸਾਹਿਬ ਖੇਤੀਬਾੜੀ ਮੰਤਰੀ ਨੂੰ ਮਿਲਣ ਦੀ ਕੋਸ਼ਿਸ਼ ਵੀ ਕਰ ਰਹੇ ਆ ਅਸੀਂ ਧੰਨਵਾਦੀ ਕਰਦੇ ਆ ਲੰਗਰ ਲੈ ਕੇ ਆਏ ਆ ਭਗਤਾ ਭਾਈ ਤੋਂ ਗੁਰਦੁਆਰਾ ਮਹਿਲ ਸਾਹਿਬ ਤੋਂ ਸਾਰੇ ਹੀ ਵੀਰਾਂ ਦਾ ਇਹਨਾਂ ਦਾ ਧੰਨਵਾਦ ਕਰਦੇ ਆ ਭਗਤੇ ਵਾਲਿਆਂ ਦਾ ਤੇ ਜਿੰਨੇ ਵੀ ਤੁਸੀਂ ਪਹੁੰਚਿਆ ਤੁਹਾਡਾ ਧੰਨਵਾਦ ਆਪੂ ਉੱਥੇ ਵੀ ਨੇੜੇ ਜਾ ਕੇ ਪਤਨਾ ਕੋਲ ਇੱਕ ਟੋਲ ਪਰਾਜਾ ਉੱਤੇ ਇਕੱਠੇ ਹੋ ਜਣਾ ਜੇ ਬੱਸਾਂ ਅੱਗੇ ਪਿੱਛੇ ਰਹਿ ਗਈਆਂ ਤੇ ਬੇਨਤੀ ਆ ਕਿ ਅਵੇਂ ਰਸਤੇ 'ਚ ਆਪਾਂ ਰਜਣਾ ਪਰਸ਼ਾਦਾ ਪਾਣੀ ਛਕਦੇ ਹੀ ਰਹਿੰਦੇ ਹਾਂ ਉਹਨੂੰ 19 ਦਿਨ ਹੋ ਗਏ ਬੈਠੇ ਨੂੰ ਐਵੇਂ ਇੱਥੇ ਰੋਕ ਲਈ ਇੱਥੇ ਦਾ ਐ ਨਾ ਰੋਕਦੇ ਜਾਏ ਜੋ ਅਸੀਂ ਚਾਹ ਪੀਣੀ ਅਸੀਂ ਐ ਕਰਨਾ ਉੱਥੇ ਲੰਗਰ ਪਾਣੀ ਸਾਰਾ ਚੱਲੀ ਜਾਂਦਾ ਉੱਥੇ ਜਾ ਕੇ ਛਕ ਲਾਂਗੇ ਆਪਾਂ ਉੱਥੇ ਵੀ ਕਾਫਲੇ ਦੇ ਰੂਪ 'ਚ ਜਾਣਾ ਕੇਸਰੀ ਝੰਡੇ ਆ ਡੰਡੇ ਤੁਹਾਨੂੰ ਦੇ ਦਿੰਦੇ ਆ ਝੰਡੇ ਵੀ ਦੇ ਦਿੰਦੇ ਆ ਆਪਾਂ ਉੱਥੇ ਵੀ ਕਾਫੇ ਦੇ ਰੂਪ 'ਚ ਪੈਰ ਦੀ ਗਵਾਈ ਚ ਜਾਣਾ ਸਟੇਜ ਤੱਕ ਸਾਰਿਆਂ ਨੇ ਇਕੱਠੇ ਰਹਿਣਾ ਤੇ ਜਿਹੜੀਆਂ ਬੱਸਾਂ ਆਪਾਂ ਇਕੱਠੀਆਂ ਲੈ ਕੇ ਜਾਣੀਆਂ ਸਨੋ ਚੱਲਦੇ ਰਹੋ ਜੋ ਤੁਹਾਡਾ ਧੰਨਵਾਦ ਕਰਦਾ ਜਿੰਨੇ ਵੀ ਤੁਸੀਂ ਪਹੁੰਚੇ ਹੋ ਇਸ ਅੰਦੋਲਨ ਦੇ ਵਿੱਚ ਸਾਥ ਦੇਣ ਦੇ ਲਈ ਕਿਸਾਨੀ ਅੰਦੋਲਨ ਆ ਕਿਸਾਨਾਂ ਦਾ ਘੋਲ ਆ ਜੇ ਘੋਲ ਆਪਾਂ ਹਰਗੇ ਤਾਂ ਅਵਾਨੀ ਅਡਾਨੀ ਵਰਗੇ ਨੇ ਇੱਥੇ ਆ ਕੇ ਕਬਜ਼ੇ ਕਰਨੇ ਆ ਤੇ ਸਾਡੇ ਤਾਂ ਪਹਿਲੇ ਨੌਜਵਾਨ ਉੱਥੇ ਬੇਰੁਜ਼ਗਾਰ ਆ ਵਿਦੇਸ਼ਾਂ ਨੂੰ ਭੱਜ ਰਹੇ ਆ ਦੀ ਆਓ ਇਸ ਕਿਸਾਨੀ ਘੋਲ ਨੂੰ ਜਿੱਤ ਗਏ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਨ੍ਹਾਂ ਨੇ ਮਰਨ ਵਰਤ ਰੱਖਿਆ ਉਹਨਾਂ ਦਾ ਵੱਧ ਦਾ ਸਾਥ ਦੇ ਗਿਆ ਹੁਣ ਮੈਂ ਬੇਨਤੀ ਕਰੂ ਭੈਣ ਜੀ ਨੂੰ ਕਿ 2 ਮਿੰਟ ਧੰਨਵਾਦ ਕਰਦਿਆਂ ਸੰਬੋਧਨ ਹੈ ਗੁਰੂ ਸਾਹਿਬਾਂ ਦੇ ਸਾਰੀ ਸੰਗਤਾਂ ਤੋਂ ਬਾਅਦ ਭੈਣ ਜੀ ਬੋਲਣਗੇ ਜਿਨ੍ਹਾਂ ਨੇ ਵਿਸ਼ਾਦਾ ਪਾਣੀ ਛਕਣਾ ਚਾਹ ਪਣ ਦੇ ਲੰਗਰ ਚੱਲੀ ਜਾਂਦਾ ਜਰੂਰ ਛਕੋ ਕੁਝ ਬਸਾਂ ਮੈਂ ਹੁਣੇ ਫੂਟ ਤੇ ਗੱਲ ਕਰਦਾ ਜਿਹੜੀਆਂ ਕਿੱਥੇ ਗਈਆਂ ਉਹਨਾਂ ਨਾਲ ਗੱਲ ਕਰਕੇ ਉਦੋਂ ਬਾਅਦ ਚੱਲਦੇ ਹਾਂ ਤਾਂ 15 ਮਿੰਟ ਅੱਜ